ਉਹ ਮਾਦੋਦ ਉਹ ਜਾਣੇ ਸਾਡਾ ਰਾਏ ਦੇ ਮਾਰੇ ਇਹ ਨਹੀਂ ਐਕਸ਼ਨ ਦਿੱਤਾ ਅਗਲਾ ਡਾਇਰੈਕਟਰ ਦਾ ਬਣਾਉਣਾ ਬੁੱਕ ਕਰਾ ਦੇਣਾ ਸਸਗਰਾਲ ਜੀ ਵਾਇਗਦਿਕਾ ਖਾਲਸਾ ਵਾਇਗਦਿਕੀ ਫਤਿਹ ਮੈਂ ਤੁਹਾਡੇ ਨਾਲ ਇਸ ਵੇਲੇ ਸ਼ਾਮਲਿਆ ਕੁਲਦੀਪ ਸਿੰਘ ਤਾਲੀਵਾਲ ਹਲਕਾ ਵ代ਕ ਅਜਨਾਲਾ ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੋਟ ਰਜਾਦਾ ਦੇ ਬਿਲਕੁਲ ਰਾਵੀ ਦਰਿਆ ਦੇ ਕੰਡੇ ਤੇ ਖੜੇ ਹਾਂ ਔਰ ਜਿੱਥੋਂ ਤੂਸੀ ਬੰ ਟੁੱਟਾ ਸੀਗਾ ਉੱਥੇ ਖੜੇ ਹਾਂ ਇਹ ਜਿਹੜੀ ਜ਼ਮੀਨ ਆ ਇਹ ਕੋਟ ਰਜਾਦਾ ਦੇ ਸਰਪੰਚ ਸਾਹਿਬ ਸਰਦਾਰ ਅੰਕਾਰ ਸਿੰਘ ਜੀ ਇਹਨਾਂ ਦੀ ਜ਼ਮੀਨ ਆ ਜਿੱਥੇ ਅਵੇਤ ਜਿਹੜੀ ਪੈ ਗਈ ਆ ਪਾਲ ਜਿਹੜੀ ਪੈ ਗਈ ਆ ਸੋ ਅਸੀਂ ਸਰਕਾਰ ਵੱਲੋਂ ਐਸਡੀਐਮ ਸਾਹਿਬ ਨਾਲ ਆਏ ਨੇ ਅਸੀਂ ਬਲਦ ਜਿਹੜਾ ਮੁੱਖ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਦੀ ਮਦਦ ਕਰ ਰਹੇ ਆ ਕਿ ਤੁਹਾਨੂੰ ਖੇਤ ਖਾਲੀ ਕਰਨ ਵਾਸਤੇ ਜਿਹੜੀ ਮਦਦ ਚਾਹੀਦੀ ਆ ਉਹ ਅਸੀਂ ਟਰੈਕਟਰ ਟਰਾਲੀਆਂ ਜੀਸੀਬੀ ਮਸ਼ੀਨਾ ਵਗੈਰਾ ਤੁਹਾਨੂੰ ਅਸੀਂ ਦੇਵਾਂਗੇ ਤੁਸੀਂ ਆਪਣੀ ਰੇਤ ਵੀ ਕੱਢ ਲਓ ਮਿੱਟੀ ਵੀ ਕੱਢ ਲਓ ਜਿਹੜੀ ਭਾਲਿਆ ਇਹਨੂੰ ਵੀ ਕੱਢ ਕੇ ਇਹਨਾਂ ਨੇ ਤੇ ਮੈਨੂੰ ਕਿਹਾ ਕਿ ਜਿਹੜੀ ਭਾਅ ਲਿਆ ਜਿੰਨੀ ਵੀ ਆ ਮੈਂ ਕੱਢ ਕੇ ਸੇਂ ਬੰਦ ਦੇ ਵਿੱਚ ਪਾ ਦੇਣੀ ਆ ਸੋ ਇਹ ਰੇਤ ਜਿਹੜੀ ਆ ਅਸੀਂ ਇਹਨਾਂ ਨੂੰ ਕਢਾ ਕੇ ਇੱਕ ਪਾਸੇ ਕਰਾ ਦੇਣਾ ਇਹ ਵੇਚਣਗੇ ਇਹ ਰੱਖਣਗੇ ਇਹਨਾਂ ਨੇ ਰਖੜੀਆਂ ਰੱਖ ਲੈਣ ਵੇਚਣੀਆਂ ਵੇਚ ਲੈਣ ਕੀ ਭਾਅ ਵੇਚਣੀਆਂ ਕੀ ਨਹੀਂ ਵੇਚਣੀਆਂ ਇਹ ਅੰਕਾਸ਼ ਸਿੰਘ ਹੋਰਾਂ ਦੇ ਹੱਥ ਆ ਕਿਉਂਕਿ ਇਹਨਾਂ ਦੀ ਪਹਿਲੀ ਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਅਸੀਂ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਉਹ ਪਾਲਿਸੀ ਉਹਨਾਂ ਨੇ ਲਾਗੀ ਲਾਗੂ ਕੀਤੀ ਹੈ ਇਸ ਕਰਕੇ ਜਿਹੜੇ ਕਿਸਾਨਾਂ ਦੀ ਇਹ ਮਤਲਬ ਪੈਲੀਆਂ ਦੇ ਵਿੱਚ ਰੇਤ ਆਈ ਉਹ ਆਪਣੀ ਰੇਤ ਜਿਹੜੀ ਚੁੱਕਣਗੇ ਵੇਚਣਗੇ ਆਮਦਨ ਉਹਨਾਂ ਨੂੰ ਜੇ ਕੋਈ ਮੁਨਾਫਾ ਹੋ ਜੂਗਾ ਤਾਂ ਵਿਚਾਰਿਆਂ ਦਾ ਜਿਹੜਾ ਝੋਨੇ ਦਾ ਨੁਕਸਾਨ ਹੋਇਆ ਉਹਦੀ ਕੁਝ ਹੱਦ ਤੱਕ ਜਿਹੜੀ ਪੂਰਤੀ ਹੋ ਜੂਗੀ ਮੈਂ ਇੱਕ ਵਾਰਾਂ ਲੋਕਾਂ ਨੂੰ ਫੇਰ ਕਹਿਣਾ ਚਾਹੁੰਦਾ ਕਿ ਕੋਈ ਤਮਾਸ਼ੀਨ ਲੋਕ ਜਿਹੜੇ ਆ ਜਿਨ੍ਹਾਂ ਦਾ ਕੋਈ ਕੰਮ ਨਹੀਂ ਨਾਉਨ ਸੀਰੀ ਸਲੋਕ ਦੇ ਉਹਨਾਂ ਨੇ ਕੱਲ ਇੱਕ ਵੀਡੀਓ ਪਾਤੀ ਜੀ ਕਿ ਕੋਨੇ ਵਾਲ ਮਾਈਨਿੰਗ ਹੋ ਰਹੀ ਆ ਸਰਕੋਨੇ ਵਾਲ ਦੇ ਵਿੱਚ ਮਾਪੋਸ ਸਾਡੇ ਬੱਬਾ ਸਤਜੰਪ ਸਿੰਘ ਜੀ ਗੁਲਕੇ ਬਾਗ ਵਾਲੇ ਸੰਤ ਜਗਤਾ ਸਿੰਘ ਜੀ ਤਰਨ ਤਾਰਨ ਵਾਲੇ ਬਹੁਤ ਵੱਡੀ ਲੈਵਲ ਤੇ ਦੋ ਬਹੁਤ ਵੱਡੇ ਜਿਹੜੇ ਪਏ ਆ ਮਤਲਬ ਜਿੱਥੋਂ ਪਾੜ ਪਿਆ ਉਹਨਾਂ ਨੂੰ ਉਹ ਬੰਨ ਦੇ ਉੱਥੇ ਬਹੁਤ ਸਾਰੇ ਟਿੱਪ ਪਰ ਬਚਾਦੇ ਮਿੱਟੀ ਲਿਆਦੇ ਲੋਕ ਟਰਾਲੀਆਂ ਦੇ ਮਿੱਟੀ ਲਿਆਦੇ ਆ ਉੱਥੇ ਵੀ ਇਹੀ ਸ਼ੁਰੂ ਕਰਾਈ ਸੀ ਔਰ ਉੱਥੇ ਵੀ ਜੇ ਕਿ ਕਿਸਾਨ ਨੇ ਰੇਤ ਵਿੱਚ ਹੀ ਤੋ ਕਾਦੀ ਮਾਇਨਿੰਗ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹ ਜਿਹੇ ਲੋਕਾਂ ਨੂੰ ਪਤਾ ਨਹੀਂ ਕਿੱਦਾਂ ਦੇ ਲੋਕ ਨੇ ਇਹ ਜਿਹੜੇ ਇਦਾਂ ਦੇ ਕੱਲ ਨੂੰ ਅੰਕਾਲ ਵਿੱਚ ਜਾਊ ਤੇ ਕਹਿਣਗੇ ਇੱਥੇ ਮਾਇਨਿੰਗ ਹੁੰਦੀ ਆ ਇਸ ਕਰਕੇ ਸ਼ਰਮ ਹੋਣੀ ਚਾਹੀਦੀ ਹੈ ਜਦ ਵੀਡੀਓ ਆਡੀਓ ਪਾਉਣ ਤੋਂ ਪਹਿਲਾਂ ਪਹਿਲਾਂ ਵੇਖ ਲਿਆ ਕਰੋ ਵੀ ਕੀ ਹੋ ਰਿਹਾ ਕਿੱਥੇ ਚਾਰਚਪੇੜੇ ਤੇ ਲੋਕ ਮਰਨ ਦੇ ਵਿਚਾਰੇ ਡੁੱਬੇ ਆ ਕਿਹੜਾ ਪਾਗਲਾ ਜਿਹੜਾ ਇਹੋ ਜਿਹੇ ਚ ਟਾਈਮ 'ਚ ਮਾਈਨਿੰਗ ਕਰੂਗਾ ਇਹ ਮਾਈਨਿੰਗ ਨਹੀਂ ਹੋਦੀ ਕਿਸਾਨ ਆਪਣੇ ਖੇਤਾਂ 'ਚੋਂ ਰੇਤ ਕੱਢੂਗਾ ਚਾਹੇ ਰੇਤ ਉਹਨੇ ਰਖੜੀਆਂ ਚਾਹੇ ਰੇਤੰ ਬਸਰ ਵਿੱਚ ਨਹੀਂ ਆਜਨਾਲੇ ਵਿੱਚ ਨਹੀਂ ਜਿੱਥੇ ਬਸਦੀ ਖੜਕੇ ਵਿੱਚ ਨਹੀਂ ਉਹਨੂੰ ਪੂਰਾ ਅਧਿਕਾਰ ਦਿੰਦਾ ਸਰਕਾਰ ਨੇ ਸੋ ਇਹ ਵੀ ਅੰਕਾਸ਼ ਸਿੰਘ ਉਹਦੀ ਵੀ ਆਪਣੀ ਰੇਤ ਇਹਨਾਂ ਦੀ ਆ ਪਤਾ ਨਹੀਂ 6 ਸੇ 7 ਸੱਤ ਪਡੂਗੀ ਆ ਕਿ ਨਹੀਂ ਮਾ ਉਸ ਨਿਕਲ ਆਉਣੀ ਆ ਇਹ ਇਹ ਅੰਕਾਸ਼ ਸਿੰਘ ਉਹੜੀ ਵੇਚਣਗੇ ਕੋਈ ਮਾਈਨਿੰਗ ਨਹੀਂ ਹੈ ਇਹ ਸਰਕਾਰ ਦੀ ਪਾਲਿਸੀ ਦਾ ਹਿੱਸਾ ਹੈ ਕਿ ਜਿਸ ਦਾ ਖੇਤ ਉਸ ਦੀ ਦੇਤ ਕੋਈ ਹੋਰ ਬੰਦਾ ਕਿਸੇ ਦੀ ਕੋਈ ਹਿੰਮਤ ਨਹੀਂ ਹੈ ਕਿ ਇਸ ਏਰੀਆ ਦੇ ਵਿੱਚ ਮਾਈਨਿੰਗ ਕਰ ਦੇਣਾ ਪਹਿਲਾਂ ਹੀ ਨਾ ਹੋਣੀ ਨਾ ਕਦੀ ਬੀਐਸਐਫ ਤੇ ਫੌਜ ਦੇ ਇੱਥੇ ਕਦੀ ਕਿਸ ਨੂੰ ਪਰਮਾਨਗੀ ਦਿੱਤੀ ਆ ਤੇ ਨਾ ਹੋਣੀ ਦਿੰਦੇ ਉਹ ਪਿੱਛੇ ਆਏ ਪੰਜਾ ਸਾਹਾਵਾਂ ਤੇ ਬੀਐਸਐਫ ਦੇ ਜਵਾਨ ਬੈਠੇ ਆ ਪਰ ਉਹਨਾਂ ਨੂੰ ਦੱਸਿਆ ਅੱਜ ਦਾ ਇਹ ਵੀ ਆਪਾਂ ਮਤਲਬ ਸਰਕਾਰ ਆਦੀ ਐਸਡੀਐਮ ਸਾਹਿਬ ਨੇ ਆਪ ਆ ਕੇ ਕਰਕੇ ਸਾਡੀ ਜਿਹੜੀ ਸ਼ੁਰੂਆਤ ਕਰਾਈ ਐ ਸੋ ਮੈਂ ਇੱਕ ਸਾਧਨ ਕਹਿਣਾ ਚਾਹੁੰਦਾ ਕਿ ਤੁਸੀਂ ਅਦੇਰ ਚੁੱਕੋ ਜਿੱਥੇ ਤੁਹਾਨੂੰ ਸਾਡੀ ਲੋੜ ਆ ਅਸੀਂ ਤੁਹਾਡੀ ਜ਼ਮੀਨ ਖਾਲੀ ਕਰਾ ਕੇ ਦਵਾਂਗੇ ਤੁਹਾਡੀ ਜ਼ਮੀਨ ਕੰਕਲੀ ਤਿਆਰ ਕਰਾ ਕੇ ਦਾਂਗੇ ਜਿੰਨੀ ਮਦਦ ਸਰਕਾਰ ਲੋ ਚਾਹੀਦੀ ਹੋਗੀ ਉਹ ਮਦਦ ਅਸੀਂ ਕਰਾਂਗੇ ਸੋ ਮੈਂ ਇਹ ਅੰਕਾਸ਼ ਸਿੰਘ ਉਹ ਨਹੀਂ ਜਿਹੜੇ ਸਾਡੇ ਸਰਪੰਚ ਨੇ ਕੋਟਰ ਜਦਾ ਦੇ ਸਾਡੇ ਹਲਕੇ ਦੇ ਬੜੇ ਚੰਗੇ ਸਰਪੰਚ ਨੇ ਉਹਨਾਂ ਨੂੰ ਇਹ ਬੇਨਤੀ ਕਰਨਾ ਹੈ ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਇਹ ਵੀ ਬੜੀ ਵਧੀਆ ਜੀ